ਅਗਲੀ ਖਬਰ, ਵੀਕਐਂਡ ਦੇ ਦੌਰਾਨ ਇੱਕ ਬਹੁਤ ਹੀ ਖਤਰਨਾਕ ਹਾਦਸਾ ਵਾਪਰਿਆ ਸੀ ਨਾਰਥ ਮੈਸੇਡੋਨੀਆ ਦੇ ਵਿੱਚ। ਨਿਊਯਾਰਕ ਟਾਈਮ ਰਿਪੋਰਟ ਕਰ ਰਹੀ ਹੈ ਵੀ ਜੋ ਇੱਕ ਨਾਈਟ ਕਲੱਬ ਸੀ ਜਿੱਥੇ ਅੱਗ ਲੱਗੀ ਸੀ, ਉਹਦੇ ਨਾਲ ਉਨਾਹਠ ਲੋਕਾਂ ਦੀ ਮੌਤ ਹੋ ਗਈ ਸੀ, ਇੱਕ ਸੌ ਪੰਜਾਹ ਤੋਂ ਵੱਧ ਜਾਣੇ ਫੱਟੜ ਹੋ ਗਏ ਸੀ। ਤੇ ਅਥਾਰਟੀਜ਼ ਹੁਣ ਉਹ ਕਹਿੰਦੇ ਆ ਵੀ ਜੋ ਪਰਮਿਟ ਦਿੱਤਾ ਗਿਆ ਸੀ ਇਸ ਕਲੱਬ ਨੂੰ, ਉਹ ਇਲੀਗਲੀ ਦਿੱਤਾ ਗਿਆ ਸੀ। ਸੋ ਇਹ ਇਹ ਬਹੁਤ ਵੱਡਾ ਨੰਬਰ ਆ। ਪ੍ਰਾਈਮ ਮਿਨਿਸਟਰ ਮਿਕੋਕਸੀ ਜੋ ਉੱਥੇ ਦੇ ਹੈਗੇ ਆ, ਉਹਨਾਂ ਨੇ ਇਹ ਕਿਹਾ ਆ ਵੀ ਸਾਡੀ ਸਾਰਿਆਂ ਦੀ ਜਿਹੜੀ ਸਪਿਰਿਟ ਇੱਕ ਤਰ੍ਹਾਂ ਦੇ ਨਾਲ ਟੁੱਟੀ ਆ, ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਮਾਰੇ ਗਏ ਹੈਗੇ ਆ। ਜੋ ਲਾਇਸੈਂਸ ਉਸ ਕਲੱਬ ਨੂੰ ਦਿੱਤਾ ਗਿਆ ਸੀ, ਉਹ ਬਰਾਈਬ ਕਰਕੇ ਲਿਆ ਗਿਆ ਸੀਗਾ। ਸੋ ਉਹਦੇ ਨਾਲ ਹੁਣ ਤੁਸੀਂ ਦੇਖ ਲਓ ਵੀ ਕਿੰਨੇ ਲੋਕ ਜਦੋਂ ਅੱਗ ਲੱਗ ਗਈ, ਭੱਜ ਨਹੀਂ ਸਕੇ, ਮਾਰੇ ਗਏ ਹੈਗੇ ਆ। ਪਾਪਾਜ਼ੋਵ ਕਰਕੇ ਇੱਕ ਕੋਕਾਨੀ ਉਸ ਸ਼ਹਿਰ ਦੇ ਮੇਅਰ ਆ, ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਹੈਗਾ ਜਿੱਥੇ ਇਹ ਅੱਗ ਲੱਗੀ ਸੀ। ਅਗਲੀ ਖਬਰ, ਵੀਕਐਂਡ ਦੇ ਦੌਰਾਨ ਇੱਕ ਬਹੁਤ ਹੀ ਖਤਰਨਾਕ ਹਾਦਸਾ ਵਾਪਰਿਆ ਸੀ ਨਾਰਥ ਮੈਸੇਡੋਨੀਆ ਦੇ ਵਿੱਚ। ਨਿਊਯਾਰਕ ਟਾਈਮ ਰਿਪੋਰਟ ਕਰ ਰਹੀ ਹੈ ਵੀ ਜੋ ਇੱਕ ਨਾਈਟ ਕਲੱਬ ਸੀ ਜਿੱਥੇ ਅੱਗ ਲੱਗੀ ਸੀ, ਉਹਦੇ ਨਾਲ ਉਨਾਹਠ ਲੋਕਾਂ ਦੀ ਮੌਤ ਹੋ ਗਈ ਸੀ, ਇੱਕ ਸੌ ਪੰਜਾਹ ਤੋਂ ਵੱਧ ਜਾਣੇ ਫੱਟੜ ਹੋ ਗਏ ਸੀ। ਤੇ ਅਥਾਰਟੀਜ਼ ਹੁਣ ਉਹ ਕਹਿੰਦੇ ਆ ਵੀ ਜੋ ਪਰਮਿਟ ਦਿੱਤਾ ਗਿਆ ਸੀ ਇਸ ਕਲੱਬ ਨੂੰ, ਉਹ ਇਲੀਗਲੀ ਦਿੱਤਾ ਗਿਆ ਸੀ। ਸੋ ਇਹ ਇਹ ਬਹੁਤ ਵੱਡਾ ਨੰਬਰ ਆ। ਪ੍ਰਾਈਮ ਮਿਨਿਸਟਰ ਮਿਕੋਕਸੀ ਜੋ ਉੱਥੇ ਦੇ ਹੈਗੇ ਆ, ਉਹਨਾਂ ਨੇ ਇਹ ਕਿਹਾ ਆ ਵੀ ਸਾਡੀ ਸਾਰਿਆਂ ਦੀ ਜਿਹੜੀ ਸਪਿਰਿਟ ਇੱਕ ਤਰ੍ਹਾਂ ਦੇ ਨਾਲ ਟੁੱਟੀ ਆ, ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਮਾਰੇ ਗਏ ਹੈਗੇ ਆ। ਜੋ ਲਾਇਸੈਂਸ ਉਸ ਕਲੱਬ ਨੂੰ ਦਿੱਤਾ ਗਿਆ ਸੀ, ਉਹ ਬਰਾਈਬ ਕਰਕੇ ਲਿਆ ਗਿਆ ਸੀਗਾ। ਸੋ ਉਹਦੇ ਨਾਲ ਹੁਣ ਤੁਸੀਂ ਦੇਖ ਲਓ ਵੀ ਕਿੰਨੇ ਲੋਕ ਜਦੋਂ ਅੱਗ ਲੱਗ ਗਈ, ਭੱਜ ਨਹੀਂ ਸਕੇ, ਮਾਰੇ ਗਏ ਹੈਗੇ ਆ। ਪਾਪਾਜ਼ੋਵ ਕਰਕੇ ਇੱਕ ਕੋਕਾਨੀ ਉਸ ਸ਼ਹਿਰ ਦੇ ਮੇਅਰ ਆ, ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਹੈਗਾ ਜਿੱਥੇ ਇਹ ਅੱਗ ਲੱਗੀ ਸੀ। ਅਗਲੀ ਖਬਰ, ਵੀਕਐਂਡ ਦੇ ਦੌਰਾਨ ਇੱਕ ਬਹੁਤ ਹੀ ਖਤਰਨਾਕ ਹਾਦਸਾ ਵਾਪਰਿਆ ਸੀ ਨਾਰਥ ਮੈਸੇਡੋਨੀਆ ਦੇ ਵਿੱਚ। ਨਿਊਯਾਰਕ ਟਾਈਮ ਰਿਪੋਰਟ ਕਰ ਰਹੀ ਹੈ ਵੀ ਜੋ ਇੱਕ ਨਾਈਟ ਕਲੱਬ ਸੀ ਜਿੱਥੇ ਅੱਗ ਲੱਗੀ ਸੀ, ਉਹਦੇ ਨਾਲ ਉਨਾਹਠ ਲੋਕਾਂ ਦੀ ਮੌਤ ਹੋ ਗਈ ਸੀ, ਇੱਕ ਸੌ ਪੰਜਾਹ ਤੋਂ ਵੱਧ ਜਾਣੇ ਫੱਟੜ ਹੋ ਗਏ ਸੀ। ਤੇ ਅਥਾਰਟੀਜ਼ ਹੁਣ ਉਹ ਕਹਿੰਦੇ ਆ ਵੀ ਜੋ ਪਰਮਿਟ ਦਿੱਤਾ ਗਿਆ ਸੀ ਇਸ ਕਲੱਬ ਨੂੰ, ਉਹ ਇਲੀਗਲੀ ਦਿੱਤਾ ਗਿਆ ਸੀ। ਸੋ ਇਹ ਇਹ ਬਹੁਤ ਵੱਡਾ ਨੰਬਰ ਆ। ਪ੍ਰਾਈਮ ਮਿਨਿਸਟਰ ਮਿਕੋਕਸੀ ਜੋ ਉੱਥੇ ਦੇ ਹੈਗੇ ਆ, ਉਹਨਾਂ ਨੇ ਇਹ ਕਿਹਾ ਆ ਵੀ ਸਾਡੀ ਸਾਰਿਆਂ ਦੀ ਜਿਹੜੀ ਸਪਿਰਿਟ ਇੱਕ ਤਰ੍ਹਾਂ ਦੇ ਨਾਲ ਟੁੱਟੀ ਆ, ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਮਾਰੇ ਗਏ ਹੈਗੇ ਆ। ਜੋ ਲਾਇਸੈਂਸ ਉਸ ਕਲੱਬ ਨੂੰ ਦਿੱਤਾ ਗਿਆ ਸੀ, ਉਹ ਬਰਾਈਬ ਕਰਕੇ ਲਿਆ ਗਿਆ ਸੀਗਾ। ਸੋ ਉਹਦੇ ਨਾਲ ਹੁਣ ਤੁਸੀਂ ਦੇਖ ਲਓ ਵੀ ਕਿੰਨੇ ਲੋਕ ਜਦੋਂ ਅੱਗ ਲੱਗ ਗਈ, ਭੱਜ ਨਹੀਂ ਸਕੇ, ਮਾਰੇ ਗਏ ਹੈਗੇ ਆ। ਪਾਪਾਜ਼ੋਵ ਕਰਕੇ ਇੱਕ ਕੋਕਾਨੀ ਉਸ ਸ਼ਹਿਰ ਦੇ ਮੇਅਰ ਆ, ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਹੈਗਾ ਜਿੱਥੇ ਇਹ ਅੱਗ ਲੱਗੀ ਸੀ।
ਅਗਲੀ ਖਬਰ, ਵੀਕਐਂਡ ਦੇ ਦੌਰਾਨ ਇੱਕ ਬਹੁਤ ਹੀ ਖਤਰਨਾਕ ਹਾਦਸਾ ਵਾਪਰਿਆ ਸੀ ਨਾਰਥ ਮੈਸੇਡੋਨੀਆ ਦੇ ਵਿੱਚ। ਨਿਊਯਾਰਕ ਟਾਈਮ ਰਿਪੋਰਟ ਕਰ ਰਹੀ ਹੈ ਭਈ ਅ, ਜੋ ਇੱਕ ਨਾਈਟ ਕਲੱਬ ਸੀ ਜਿੱਥੇ ਅੱਗ ਲੱਗੀ ਸੀ, ਉਹਦੇ ਨਾਲ ਉਨਾਹਠ ਲੋਕਾਂ ਦੀ ਮੌਤ ਹੋ ਗਈ ਸੀ, ਇੱਕ ਸੌ ਪੰਜਾਹ ਤੋਂ ਵੱਧ ਜਾਣੇ ਫੱਟੜ ਹੋ ਗਏ ਸੀ। ਤੇ ਅਥਾਰਟੀਜ਼ ਹੁਣ ਉਹ ਕਹਿੰਦੇ ਆ ਵੀ ਜੋ ਪਰਮਿਟ ਦਿੱਤਾ ਗਿਆ ਸੀ ਇਸ ਕਲੱਬ ਨੂੰ, ਉਹ ਇਲੀਗਲੀ ਦਿੱਤਾ ਗਿਆ ਸੀ। ਅ, ਸੋ ਇਹ ਇਹ ਬਹੁਤ ਵੱਡਾ ਨੰਬਰ ਆ। ਪ੍ਰਾਈਮ ਮਿਨਿਸਟਰ ਮਿਕੋਕਸੀ ਜੋ ਉੱਥੇ ਦੇ ਹੈਗੇ ਆ, ਉਹਨਾਂ ਨੇ ਇਹ ਕਿਹਾ ਆ ਵੀ ਅ, ਸਾਡੀ ਸਾਰਿਆਂ ਦੀ ਜਿਹੜੀ ਸਪਿਰਿਟ ਇੱਕ ਤਰ੍ਹਾਂ ਦੇ ਨਾਲ ਟੁੱਟੀ ਆ, ਅ, ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਮਾਰੇ ਗਏ ਹੈਗੇ ਆ। ਜੋ ਲਾਇਸੈਂਸ ਉਸ ਕਲੱਬ ਨੂੰ ਦਿੱਤਾ ਗਿਆ ਸੀ, ਉਹ ਬਰਾਈਬ ਕਰਕੇ ਲਿਆ ਗਿਆ ਸੀਗਾ। ਅ, ਸੋ ਉਹਦੇ ਨਾਲ ਹੁਣ ਤੁਸੀਂ ਦੇਖ ਲਓ ਵੀ ਕਿੰਨੇ ਲੋਕ ਅ, ਜਦੋਂ ਅੱਗ ਲੱਗ ਗਈ, ਭੱਜ ਨਹੀਂ ਸਕੇ, ਅ, ਮਾਰੇ ਗਏ ਹੈਗੇ ਆ। ਅ, ਪਾਪਾਜ਼ੋਵ ਕਰਕੇ ਇੱਕ ਕੋਕਾਨੀ ਉਸ ਸ਼ਹਿਰ ਦੇ ਮੇਅਰ ਆ, ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਹੈਗਾ ਜਿੱਥੇ ਇਹ ਅੱਗ ਲੱਗੀ ਸੀ।